ਫਾਇਰ ਦੀ ਤੇ ਨਾਲ ਹੀ ਗੱਲ ਕਰਾਂਗੇ ਅੱਜ ਹੋਣ ਵਾਲੀ ਸਭ ਤੋਂ ਵੱਡੀ ਮੀਟਿੰਗ ਦੀ, ਜਿਸ ਤੇ ਕਿ ਸਾਰੇ ਦੇਸ਼ ਵਾਸੀਆਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਆਖਰਕਾਰ ਇਸ ਮੀਟਿੰਗ ਦੇ ਵਿੱਚ ਕਿਹੜਾ ਵੱਡਾ ਫੈਸਲਾ ਲਿਆ ਜਾਂਦਾ ਹੈ, ਕਿਹੜੀਆਂ-ਕਿਹੜੀਆਂ ਗੱਲਾਂ ਨੂੰ ਲੈ ਕੇ ਚਰਚਾ ਕੀਤੀ ਜਾਂਦੀ ਹੈ, ਕਿਉਂਕਿ ਅੱਜ ਭਾਰਤ ਤੇ ਪਾਕਿਸਤਾਨ ਦੇ DGMO ਦੇ ਵਿਚਾਲੇ ਵੱਡੀ ਮੀਟਿੰਗ, ਵੱਡੀ ਗੱਲਬਾਤ ਇਸ ਸੀਜ਼ਫਾਇਰ ਤੋਂ ਬਾਅਦ ਚ ਹੋਣ ਜਾ ਰਹੀ ਹੈ, ਕਿਉਂਕਿ 10 ਤਰੀਕ ਨੂੰ ਵੱਡਾ ਫੈਸਲਾ ਲਿਆ ਜਾਂਦਾ ਹੈ ਦੋਵੇਂ ਦੇਸ਼ਾਂ ਦੇ ਵੱਲੋਂ, ਜਦੋਂ ਕਿ ਜੰਗਬੰਦੀ ਦਾ ਫੈਸਲਾ ਲਿਆ ਗਿਆ। ਭਾਰਤੀ ਵਿਦੇਸ਼ ਮੰਤਰਾਲੇ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਪੂਰੀ ਜਾਣਕਾਰੀ ਦਿੱਤੀ ਜਾਂਦੀ ਹੈ। ਤਾਂ ਜੰਗਬੰਦੀ ਤੋਂ ਬਾਅਦ ਚ ਆਮ ਵਰਗੇ ਹਾਲਾਤ ਜੋ ਕਿ ਸਰਹੱਦੀ ਜ਼ਿਲ੍ਹਿਆਂ ਦੇ, ਸਰਹੱਦੀ ਸੂਬਿਆਂ ਦੇ ਵਿੱਚ ਨਜ਼ਰ ਆ ਰਹੇ ਨੇ, ਤਾਂ ਇਹ ਜੰਗਬੰਦੀ ਦੇ ਵਿਚਾਲੇ ਅੱਜ ਦੀ ਇਹ ਮੀਟਿੰਗ ਬਹੁਤ ਅਹਿਮ ਹੈ। ਇਸ ਮੀਟਿੰਗ ਦੇ ਵਿੱਚੋਂ ਬਹੁਤ ਸਾਰੇ ਸਵਾਲਾਂ ਦਾ ਜਵਾਬ ਮਿਲੇਗਾ। ਵੱਡਾ ਸਵਾਲ ਹੈ ਕਿ ਕੀ ਜੰਗ ਤੇ ਪੂਰੀ ਤਰ੍ਹਾਂ ਦੇ ਨਾਲ ਬ੍ਰੇਕ ਲੱਗ ਜਾਵੇਗੀ ਕਿ ਪੂਰੀ ਤਰ੍ਹਾਂ ਲਗਾਤਾਰ ਇਹ ਸੀਜ਼ਫਾਇਰ, ਇਹ ਜੰਗਬੰਦੀ ਰਹੇਗੀ? ਇਸ ਨੂੰ ਲੈ ਕੇ ਵੀ ਅੱਜ ਦੀ ਇਸ ਮੀਟਿੰਗ ਦੇ ਵਿੱਚ, ਇਸ ਗੱਲਬਾਤ ਦੇ ਦੌਰਾਨ ਚਰਚਾ ਹੋਵੇਗੀ, ਕਿਉਂਕਿ ਠੀਕ ਦੁਪਹਿਰ 12 ਵਜੇ ਦੋਵੇਂ ਦੇਸ਼ਾਂ ਦੇ DGMO ਦੇ ਵਿਚਾਲੇ ਇਹ ਗੱਲਬਾਤ ਹੋਣ ਜਾ ਰਹੀ ਹੈ। ਬੀਤੇ ਦਿਨੀ ਭਾਰਤ ਪਾਕ ਸਰਹੱਦ ਤੇ ਕੋਈ ਵੀ ਵਿਰੋਧੀ ਗਤੀਵਿਧੀ ਨਹੀਂ ਹੋਈ। ਹਾਲਾਂਕਿ 10 ਤਰੀਕ ਨੂੰ ਜਦੋਂ ਕਿ ਜੰਗਬੰਦੀ ਦਾ ਫੈਸਲਾ ਲਿਆ ਜਾਂਦਾ ਹੈ, ਉਸ ਤੋਂ ਠੀਕ 2.5 ਘੰਟੇ ਬਾਅਦ ਪਾਕਿਸਤਾਨ ਦੇ ਵੱਲੋਂ ਇਸ ਸੀਜ਼ਫਾਇਰ ਦੀ ਉਲੰਘਣਾ ਵੀ ਕੀਤੀ ਗਈ। ਪਰ ਜੇਕਰ ਲੰਘੀ ਰਾਤ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਅਜਿਹੀ ਵਿਰੋਧੀ ਗਤੀਵਿਧੀ ਕਿਸੇ ਵੀ ਸੂਬੇ ਦੇ ਵਿੱਚ, ਕਿਸੇ ਵੀ ਸਰਹੱਦੀ ਜ਼ਿਲ੍ਹੇ ਦੇ ਵਿੱਚ ਨਜ਼ਰ ਨਹੀਂ ਆਈ। ਪਾਕਿਸਤਾਨ ਦੇ DGMO ਨੇ ਦਰਅਸਲ 10 ਮਈ ਨੂੰ 3:35 ਤੇ ਭਾਰਤ ਦੇ DGMO ਨੂੰ ਕਾਲ ਕੀਤੀ ਸੀ। ਗੱਲਬਾਤ ਤੋਂ ਬਾਅਦ ਸ਼ਾਮ ਨੂੰ 5 ਵਜੇ ਸੀਜ਼ਫਾਇਰ ਦਾ ਐਲਾਨ ਕਰ ਦਿੱਤਾ ਜਾਂਦਾ ਹੈ। ਪਾਕਿਸਤਾਨ ਨੇ 10 ਮਈ ਨੂੰ ਹਾਲਾਂਕਿ ਸੀਜ਼ਫਾਇਰ ਨੂੰ ਤੋੜਿਆ ਸੀ। ਤਾਂ ਇਸ ਜੰਗਬੰਦੀ ਦੇ ਵਿਚਾਲੇ, ਇਸ ਸੀਜ਼ਫਾਇਰ ਦੇ ਵਿਚਾਲੇ ਭਾਰਤ ਤੇ ਪਾਕਿਸਤਾਨ ਦੇ DGMO ਦੇ ਵਿਚਾਲੇ ਅੱਜ ਠੀਕ ਦੁਪਹਿਰ 12 ਵਜੇ ਗੱਲਬਾਤ ਹੋਵੇਗੀ, ਜਿਸ ਤੇ ਕਿ ਪੂਰੇ ਦੇਸ਼ ਦੇ ਲੋਕਾਂ ਦੀਆਂ ਨਜ਼ਰਾਂ ਟਿਕੀਆਂ ਹੋਈਆਂ ਨੇ ਕਿ ਅੱਜ ਦੀ ਇਸ ਗੱਲਬਾਤ ਦੇ ਦੌਰਾਨ ਕੀ ਵੱਡਾ ਫੈਸਲਾ ਲਿਆ ਜਾਂਦਾ ਹੈ, ਕਿਹੜੇ ਕਿਹੜੇ ਮੁੱਦਿਆਂ ਤੇ ਚਰਚਾ ਕੀਤੀ ਜਾਂਦੀ ਹੈ, ਕੀ ਕਸ਼ਮੀਰ ਵਾਲੇ ਮੁੱਦੇ ਤੇ ਵੀ ਗੱਲਬਾਤ ਹੁੰਦੀ ਹੈ, ਕੀ ਦੋਵੇਂ ਦੇਸ਼ਾਂ ਦੇ ਵਿਚਾਲੇ ਕਸ਼ਮੀਰ ਵਾਲੇ ਮੁੱਦੇ ਤੇ ਗੱਲਬਾਤ ਅੱਗੇ ਤੁਰੇਗੀ, ਅੱਗੇ ਵਧੇਗੀ, ਕਿਉਂਕਿ 1947 ਤੋਂ ਲੈ ਕੇ ਲਗਾਤਾਰ ਜੋ ਕਿ ਲਗਾਤਾਰ ਕਸ਼ਮੀਰ ਵਾਲਾ ਮੁੱਦਾ ਬਰਕਰਾਰ ਹੈ ਤੇ ਇਸ ਦੇ ਵਿਚਾਲੇ ਖੈਰ ਵੇਖਣਾ ਹੋਵੇਗਾ ਕਿ ਅੱਜ ਇਸ ਗੱਲਬਾਤ ਦੇ ਦੌਰਾਨ ਇਸ ਮੁੱਦੇ ਤੇ ਵੀ ਗੱਲਬਾਤ ਹੁੰਦੀ ਹੈ। ਤਾਂ ਅੱਜ ਦੀ ਇਹ ਗੱਲਬਾਤ ਬਹੁਤ ਅਹਿਮ ਹੈ। ਠੀਕ ਦੁਪਹਿਰੇ 12 ਵਜੇ ਪੂਰੀ ਗੱਲਬਾਤ ਹੋਵੇਗੀ ਤੇ ਇਸ ਗੱਲਬਾਤ ਦੇ ਨਾਲ ਜੁੜੀ ਜੋ ਵੀ ਜਾਣਕਾਰੀ ਸਾਡੇ ਕੋਲ ਪਹੁੰਚੇਗੀ, ਸਭ ਤੋਂ ਪਹਿਲਾਂ News18 Punjab ਦੇ ਦਰਸ਼ਕਾਂ ਤੱਕ ਪੂਰੀ ਸਟੀਕ ਜਾਣਕਾਰੀ ਪਹੁੰਚਾਵਾਂਗੇ ਕਿ ਅੱਜ ਦੀ ਇਸ ਗੱਲਬਾਤ ਦੇ ਦੌਰਾਨ ਕੀ ਵੱਡਾ ਫੈਸਲਾ ਲਿਆ ਜਾਂਦਾ ਤੇ ਕੀ ਨਿਚੋੜ ਨਿਕਲ ਕੇ ਸਾਹਮਣੇ ਆਉਂਦਾ ਹੈ।
ਤਾਂ ਤੁਹਾਨੂੰ ਅਸੀਂ 96 ਘੰਟੇ ਦੇ ਵਿੱਚ ਕਿਵੇਂ ਆਪਰੇਸ਼ਨ ਸਿੰਦੂਰ ਦੇ ਤਹਿਤ ਭਾਰਤੀ ਸੈਨਾ ਦੇ ਵੱਲੋਂ ਕਾਰਵਾਈ ਕੀਤੀ, ਤੁਹਾਨੂੰ ਪੂਰੇ ਵਿਸਥਾਰ ਦੇ ਨਾਲ ਦੱਸਦੇ ਹਾਂ। 100 ਦਹਿਸ਼ਤਗਰਦ ਭਾਰਤੀ ਸੈਨਾ ਦੇ ਵੱਲੋਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਢੇਰ ਕੀਤੇ ਗਏ। 96 ਘੰਟੇ ਦੇ ਵਿੱਚ 35 ਤੋਂ 40 ਪਾਕਿਸਤਾਨੀ ਫੌਜੀ ਵੀ ਢੇਰ ਕੀਤੇ ਗਏ ਨੇ। ਭਾਰਤੀ ਸੈਨਾ ਦਾ ਸਭ ਤੋਂ ਵੱਡਾ ਐਕਸ਼ਨ ਹੈ, ਸਭ ਤੋਂ ਵੱਡੀ ਕਾਰਵਾਈ ਹੈ। ਭਾਰਤੀ ਸੈਨਾ ਦੇ ਵੱਲੋਂ ਬਕਾਇਦਾ ਪ੍ਰੈਸ ਕਾਨਫਰੰਸ ਕਰਦੇ ਹੋਏ ਕੱਲ ਜੋ ਕਿ ਇਹ ਜਾਣਕਾਰੀ ਦਿੱਤੀ ਗਈ, ਕਈ ਪਾਕ ਏਅਰਕ੍ਰਾਫਟ ਵੀ ਮਾਰ ਗਿਰਾਏ ਗਏ, ਪਾਕ ਏਅਰਕ੍ਰਾਫਟ ਵੀ ਢੇਰ ਕੀਤੇ ਗਏ ਭਾਰਤੀ ਸੈਨਾ ਦੇ ਵੱਲੋਂ, ਜੋ ਕਿ ਉਹਨਾਂ ਦੇ ਵੱਲੋਂ ਹਿਮਾਕਤ ਕੀਤੀ ਗਈ, ਹਮਲਾ ਕਰਨ ਦੀ ਕੋਸ਼ਿਸ਼ ਕੀਤੀ ਗਈ। ਤਾਂ ਭਾਰਤੀ ਸੈਨਾ ਦਾ ਜ਼ਬਰਦਸਤ ਐਕਸ਼ਨ ਜੋ ਕਿ ਪਾਕਿਸਤਾਨ ਦੇ ਖਿਲਾਫ ਇਹਨਾਂ 96 ਘੰਟਿਆਂ ਦੇ ਦੌਰਾਨ ਨਜ਼ਰ ਆਇਆ। ਕਈ ਪਾਕ ਏਅਰਕ੍ਰਾਫਟ ਵੀ ਜੋ ਕਿ ਭਾਰਤੀ ਸੈਨਾ ਦੇ ਵੱਲੋਂ ਢੇਰ ਕਰ ਦਿੱਤੇ ਗਏ, ਕਿਉਂਕਿ 96 ਘੰਟੇ ਜੋ ਕਿ ਆਪਰੇਸ਼ਨ ਸਿੰਦੂਰ 7 ਮਈ ਤੋਂ ਹੀ ਲਗਾਤਾਰ ਜਾਰੀ ਹੈ ਤੇ ਇਸ ਦੇ ਵਿਚਾਲੇ ਕੀ ਕੀ ਐਕਸ਼ਨ ਕੀਤਾ ਗਿਆ, ਤੁਹਾਨੂੰ ਜਾਣਕਾਰੀ ਦੇ ਰਹੇ ਹਾਂ। ਪਾਕ ਜਹਾਜ਼ ਸਾਡੀ ਹੱਦ ਦੇ ਵਿੱਚ ਦਾਖਲ ਨਹੀਂ ਹੋ ਸਕੇ। ਭਾਰਤੀ ਸੈਨਾ ਨੇ ਇਹ ਵੀ ਜਾਣਕਾਰੀ ਦਿੱਤੀ ਹੈ ਕਿ ਪਾਕ ਦਾ ਕੋਈ ਵੀ ਜਹਾਜ਼ ਭਾਰਤ ਦੀ ਹੱਦ ਦੇ ਵਿੱਚ ਦਾਖਲ ਨਹੀਂ ਹੋ ਸਕਿਆ। ਪਾਕਿਸਤਾਨ ਦੇ ਸਾਰੇ ਹਮਲੇ ਭਾਰਤੀ ਸੈਨਾ ਦੇ ਵੱਲੋਂ ਨਾਕਾਮ ਕੀਤੇ ਗਏ। ਬਹੁਤ ਕੋਸ਼ਿਸ਼ਾਂ ਕੀਤੀਆਂ ਗਈਆਂ ਪਾਕਿਸਤਾਨ ਦੀ ਸੈਨਾ ਦੇ ਵੱਲੋਂ, ਪਰ ਹਰ ਹਮਲੇ ਦੇ ਵਿੱਚ ਮੂੰਹ ਤੋੜ ਜਵਾਬ ਮਿਲਿਆ। ਭਾਰਤ ਦੇ ਸਾਰੇ ਪਾਇਲਟ ਸੁਰੱਖਿਅਤ ਨੇ। ਜੋ ਵੀ ਪਾਇਲਟ ਜਿਨ੍ਹਾਂ ਦੇ ਵੱਲੋਂ ਪੂਰੀ ਕਾਰਵਾਈ ਕੀਤੀ ਗਈ, ਇਹ ਸਟ੍ਰਾਈਕ ਕੀਤੀ ਗਈ 7 ਮਈ ਨੂੰ, ਤਾਂ ਭਾਰਤੀ ਸੈਨਾ ਦੇ ਵੱਲੋਂ ਇਹ ਵੀ ਜਾਣਕਾਰੀ ਦਿੱਤੀ ਗਈ ਕਿ ਸਾਰੇ ਪਾਇਲਟ ਬਿਲਕੁਲ ਸੁਰੱਖਿਅਤ ਨੇ। ਤਾਂ 96 ਘੰਟੇ ਦੇ ਦੌਰਾਨ 7 ਮਈ ਦੀ ਜੇਕਰ ਗੱਲ ਕੀਤੀ ਜਾਵੇ, ਜਦੋਂ ਆਪਰੇਸ਼ਨ ਸਿੰਦੂਰ ਦੀ ਸ਼ੁਰੂਆਤ ਹੁੰਦੀ ਹੈ, ਪਹਿਲਗਾਮ ਅੱਤਵਾਦੀ ਹਮਲੇ ਦਾ ਬਦਲਾ ਲਿਆ ਜਾਂਦਾ ਹੈ, ਤਾਂ ਪਾਕਿਸਤਾਨ ਦੇ ਵਿੱਚ ਦਾਖਲ ਹੋ ਕੇ ਭਾਰਤੀ ਸੈਨਾ ਨੇ 100 ਅੱਤਵਾਦੀਆਂ ਨੂੰ ਢੇਰ ਕਰ ਦਿੱਤਾ। ਤਾਂ ਇੱਕ ਇੱਕ ਕਰਕੇ ਤੁਹਾਨੂੰ ਪੂਰੀ ਜਾਣਕਾਰੀ ਦੇ ਰਹੇ ਹਾਂ। ਪਾਕਿਸਤਾਨ ਨੂੰ ਭਾਰਤੀ ਫੌਜ ਦੀ ਜੋ ਵੱਲੋਂ ਵਾਰਨਿੰਗ ਵੀ ਦਿੱਤੀ ਗਈ ਹੈ ਕਿ ਜੇਕਰ ਸੀਜ਼ਫਾਇਰ ਤੋੜਿਆ ਗਿਆ ਤਾਂ ਵੱਡਾ ਵਾਰ ਕੀਤਾ ਜਾਵੇਗਾ। ਬੇਸ਼ੱਕ ਸੀਜ਼ਫਾਇਰ ਹੈ, ਦੋਵੇਂ ਦੇਸ਼ਾਂ ਦੇ ਵਿਚਾਲੇ ਜੰਗਬੰਦੀ ਹੈ, ਪਰ ਜੇਕਰ ਸੀਜ਼ਫਾਇਰ ਦੀ ਉਲੰਘਣਾ ਕੀਤੀ ਜਾਂਦੀ ਹੈ ਤਾਂ ਉਸ ਦਾ ਭਾਰਤੀ ਸੈਨਾ ਦੇ ਵੱਲੋਂ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਇਹ ਵੀ ਭਾਰਤੀ ਸੈਨਾ ਨੇ ਸਾਫ਼ ਕਹਿ ਦਿੱਤਾ ਹੈ। ਸਾਡੇ ਕੋਲ ਪਲਾਨ ਅਤੇ ਪੂਰੀ ਤਿਆਰੀ ਹੈ। ਭਾਰਤੀ ਸੈਨਾ ਨੇ ਕਿਹਾ ਕਿ ਸਾਡੇ ਕੋਲ ਪੂਰੀ ਪਲੈਨਿੰਗ ਹੈ, ਪੂਰੀ ਤਿਆਰੀ ਕੀਤੀ ਹੋਈ ਹੈ ਕਿ ਜੇਕਰ ਪਾਕਿਸਤਾਨ ਕੋਈ ਹਿਮਾਕਤ ਕਰਦਾ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਸਾਡੇ ਤੇ ਕੋਈ ਵੀ ਹਮਲਾ ਹੋਇਆ ਤਾਂ ਫੈਸਲਾ ਕੁਨ ਜਵਾਬ ਦੇਵਾਂਗੇ। ਭਾਰਤੀ ਸੈਨਾ ਨੇ ਵੀ ਸਪਸ਼ਟ ਕਰ ਦਿੱਤਾ ਕਿ ਜੇਕਰ ਮੁੜ ਤੋਂ ਪਾਕਿਸਤਾਨ ਕੋਈ ਹਮਲਾ ਕਰਨ ਦੀ ਕੋਸ਼ਿਸ਼ ਕਰਦਾ ਹੈ ਤਾਂ ਉਸ ਦਾ ਫਿਰ ਫੈਸਲਾ ਕੁਨ ਜਵਾਬ ਦਿੱਤਾ ਜਾਵੇਗਾ। ਮੂੰਹ ਤੋੜ ਜਵਾਬ ਦੇਣ ਦੇ ਵਿੱਚ ਭਾਰਤੀ ਫੌਜ ਪੂਰੀ ਤਰ੍ਹਾਂ ਦੇ ਨਾਲ ਸਮਰੱਥ ਹੈ, ਕਿਉਂਕਿ 10 ਤਰੀਕ ਨੂੰ ਜੰਗਬੰਦੀ ਦਾ ਫੈਸਲਾ ਹੋਇਆ, ਪਰ ਫਿਰ ਵੀ ਜੇਕਰ ਪਾਕਿਸਤਾਨ ਹਿਮਾਕਤ ਕਰਦਾ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਜੇ ਸੀਜ਼ਫਾਇਰ ਤੋੜਿਆ ਗਿਆ ਤਾਂ ਵੱਡਾ ਵਾਰ ਕੀਤਾ ਜਾਵੇਗਾ। ਭਾਰਤੀ ਸੈਨਾ ਦੇ ਵੱਲੋਂ ਇਹ ਸਾਫ਼-ਸਾਫ਼ ਵਾਰਨਿੰਗ ਜੋ ਕਿ ਪਾਕਿਸਤਾਨ ਨੂੰ ਦਿੱਤੀ ਗਈ ਹੈ। ਤਾਂ ਉੱਥੇ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਵੀ ਸਖਤ ਸੰਦੇਸ਼ ਪਾਕਿਸਤਾਨ ਨੂੰ ਦਿੱਤਾ ਗਿਆ ਹੈ ਕਿ ਜੇਕਰ ਉਧਰੋਂ, ਯਾਨੀ ਕਿ ਪਾਕਿਸਤਾਨ ਤੋਂ ਜੇਕਰ ਗੋਲੀ ਚੱਲੇਗੀ ਤਾਂ ਇੱਥੋਂ ਗੋਲਾ ਚੱਲੇਗਾ, ਗੋਲੀ ਦਾ ਜਵਾਬ ਗੋਲੇ ਦੇ ਨਾਲ ਭਾਰਤੀ ਸੈਨਾ ਦੇ ਵੱਲੋਂ ਦਿੱਤਾ ਜਾਵੇਗਾ। ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਹ ਸਖਤ ਸੰਦੇਸ਼ ਗਵੰਡੀ ਦੇਸ਼ ਨੂੰ ਦਿੱਤਾ ਗਿਆ। ਕੱਲ ਦਰਅਸਲ ਜੋ ਕਿ ਮੀਟਿੰਗ ਹੋਈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਦੀ ਅਗਵਾਈ ਦੇ ਵਿੱਚ ਤਿੰਨੇ ਸੈਨਾਵਾਂ ਦੇ ਮੁਖੀਆਂ ਦੇ ਨਾਲ, ਅਜੀਤ ਡੋਭਾਲ ਦੇ ਨਾਲ, ਰੱਖਿਆ ਮੰਤਰੀ ਦੇ ਨਾਲ, ਉਸੇ ਮੀਟਿੰਗ ਦੇ ਵਿੱਚ ਹੀ ਦਰਅਸਲ ਪ੍ਰਧਾਨ ਮੰਤਰੀ ਮੋਦੀ ਦੇ ਵੱਲੋਂ ਇਹ ਸਖਤ ਸੰਦੇਸ਼ ਦਿੱਤਾ ਜਾਂਦਾ ਹੈ ਕਿ ਜੇਕਰ ਉਧਰੋਂ, ਯਾਨੀ ਕਿ ਦੁਸ਼ਮਣ ਦੇਸ਼ ਜੇਕਰ ਗੋਲੀ ਚਲਾਉਂਦਾ ਹੈ ਤਾਂ ਭਾਰਤੀ ਸੈਨਾ ਉਸ ਦਾ ਜਵਾਬ ਗੋਲੇ ਨਾਲ ਦੇਵੇਗੀ। ਤਾਂ ਪਾਕਿਸਤਾਨ ਨੂੰ ਨਹੀਂ ਬਖਸ਼ੇਗਾ ਭਾਰਤ। ਪਾਬੰਦੀਆਂ ਜਿਹੜੀਆਂ ਕਿ ਲਗਾਤਾਰ ਜਾਰੀ ਰਹਿਣਗੀਆਂ। ਹਾਲਾਂਕਿ ਜੰਗਬੰਦੀ ਦਾ ਫੈਸਲਾ ਹੋ ਚੁੱਕਾ ਹੈ, ਪਰ ਪਾਬੰਦੀਆਂ ਦੀ ਗੱਲ ਕੀਤੀ ਜਾਵੇ ਤਾਂ ਸਿੰਧੂ ਜਲ ਸਮਝੌਤੇ ਤੇ ਜੋ ਕਿ ਰੋਕ ਲਗਾਈ ਗਈ ਪਹਿਲਗਾਮ ਅੱਤਵਾਦੀ ਹਮਲੇ ਦੇ ਬਾਅਦ, ਉਹ ਰੋਕ ਉਸੇ ਤਰੀਕੇ ਦੇ ਨਾਲ ਬਰਕਰਾਰ ਰਹੇਗੀ। ਅਟਾਰੀ ਚੈੱਕ ਪੋਸਟ ਜੋ ਕਿ ਬੰਦ ਕੀਤੀ ਗਈ ਹੈ, ਉਸੇ ਤਰੀਕੇ ਦੇ ਨਾਲ ਬੰਦ ਰਹੇਗੀ। ਵਪਾਰ ਤੇ ਪਾਬੰਦੀ ਵੀ ਜਾਰੀ ਰਹੇਗੀ, ਕਿਉਂਕਿ ਪਹਿਲਗਾਮ ਅੱਤਵਾਦੀ ਹਮਲੇ ਤੋਂ ਬਾਅਦ ਭਾਰਤ ਸਰਕਾਰ ਦੇ ਵੱਲੋਂ ਇਹ ਸਖਤ ਫੈਸਲੇ ਪਾਕਿਸਤਾਨ ਦੇ ਖਿਲਾਫ ਲਏ ਗਏ, ਤਾਂ ਵਪਾਰ ਤੇ ਪਾਬੰਦੀ ਜਾਰੀ ਰਹੇਗੀ। ਵੀਜ਼ਾ ਸੇਵਾ ਫਿਲਹਾਲ ਸਸਪੈਂਡ ਰਹੇਗੀ। ਏਅਰ ਸਪੇਸ ਬੰਦ ਰਹੇਗਾ। ਪਾਕਿਸਤਾਨੀ ਕਲਾਕਾਰਾਂ ਤੇ ਰੋਕ ਲਗਾਏਗੀ, ਕਿਉਂਕਿ ਉਹਨਾਂ ਦੇ ਵੱਖ-ਵੱਖ ਸੋਸ਼ਲ ਮੀਡੀਆ ਅਕਾਊਂਟ ਜੋ ਕਿ ਭਾਰਤ ਦੇ ਵਿੱਚ ਬੈਨ ਕੀਤੇ ਗਏ ਨੇ, ਤਾਂ ਉਹ ਬੈਨ ਵੀ ਉਸੇ ਤਰੀਕੇ ਦੇ ਨਾਲ ਜਾਰੀ ਰਹੇਗਾ। ਤਾਂ ਪਾਬੰਦੀਆਂ ਵਾਲੀ, ਸ਼ਰਤਾਂ ਵਾਲੀ ਦਰਅਸਲ ਇਹ ਜੰਗਬੰਦੀ ਹੈ। ਜੋ ਪਹਿਲਾਂ ਫੈਸਲੇ ਪਾਕਿਸਤਾਨ ਦੇ ਖਿਲਾਫ ਭਾਰਤੀ ਸਰਕਾਰ ਦੇ ਵੱਲੋਂ ਲਏ ਗਏ, ਉਸੇ ਤਰੀਕੇ ਦੇ ਨਾਲ ਪਾਬੰਦੀਆਂ ਜਾਰੀ ਰਹਿਣਗੀਆਂ। ਤਾਂ ਇੱਕ ਇੱਕ ਕਰਕੇ ਤੁਹਾਨੂੰ ਵਿਸਤਾਰ ਦੇ ਨਾਲ ਪੂਰੀ ਜਾਣਕਾਰੀ ਦੇ ਰਹੇ ਹਾਂ। 12 ਮਈ ਬਾਰਡਰ ਦੀ ਰਿਪੋਰਟ ਤੁਹਾਨੂੰ ਦੇ ਰਹੇ ਹਾਂ। ਜੇਕਰ ਤਾਜ਼ਾ ਹਾਲਾਤਾਂ ਦੀ ਗੱਲ ਕੀਤੀ ਜਾਵੇ ਤਾਂ ਕੋਈ ਵੀ ਗੋਲਾਬਾਰੀ ਨਹੀਂ ਹੋਈ। ਹਾਈ ਅਲਰਟ ਤੇ ਫੌਜ ਹੈ, ਕਿਉਂਕਿ ਫੌਜ ਦੇ ਵੱਲੋਂ ਸਾਫ਼ ਕਿਹਾ ਗਿਆ ਕਿ ਜੇਕਰ ਫਿਰ ਵੀ ਪਾਕਿਸਤਾਨ ਹਿਮਾਕਤ ਕਰਦਾ ਹੈ ਤਾਂ ਉਸ ਦਾ ਮੂੰਹ ਤੋੜ ਜਵਾਬ ਦਿੱਤਾ ਜਾਵੇਗਾ। ਲੰਘੀ ਰਾਤ ਕੋਈ ਵੀ ਡਰੋਨ ਐਕਟੀਵਿਟੀ ਕਿਸੇ ਵੀ ਜ਼ਿਲ੍ਹੇ ਦੇ ਵਿੱਚ, ਕਿਸੇ ਵੀ ਸੂਬੇ ਦੇ ਵਿੱਚ ਨਜ਼ਰ ਨਹੀਂ ਆਈ। ਪੰਜਾਬ ਦੇ 6 ਜ਼ਿਲ੍ਹਿਆਂ ਦੇ ਵਿੱਚ ਹਾਲਾਂਕਿ ਸਕੂਲ ਅੱਜ ਵੀ ਬੰਦ ਰੱਖੇ ਗਏ ਨੇ ਇਹਤਿਆਤਨ, ਜੋ ਕਿ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਇਹ ਫੈਸਲਾ ਲਿਆ ਗਿਆ ਹੈ ਤੇ ਆਮ ਵਰਗੇ ਹਾਲਾਤ ਹੁੰਦੇ ਹੋਏ ਪੰਜਾਬ ਦੇ ਸਰਹੱਦੀ ਜ਼ਿਲ੍ਹਿਆਂ ਦੇ ਵਿੱਚ ਨਜ਼ਰ ਆ ਰਹੇ ਨੇ। 32 ਏਅਰਪੋਰਟ ਜੋ ਕਿ ਬੰਦ ਕਰਨ ਦਾ ਪਿਛਲੇ ਦਿਨੀ ਫੈਸਲਾ ਲਿਆ ਗਿਆ, ਉਸੇ ਤਰੀਕੇ ਦੇ ਨਾਲ ਉਹ ਏਅਰਪੋਰਟ ਬੰਦ ਰਹਿਣਗੇ, ਕਿਉਂਕਿ ਗਰਾਊਂਡ ਜ਼ੀਰੋ ਤੋਂ ਲਗਾਤਾਰ ਸਾਡੇ ਸਹਿਯੋਗੀ ਵੀ ਤਸਵੀਰਾਂ ਪਹੁੰਚਾ ਰਹੇ ਨੇ, ਲਗਾਤਾਰ ਲੋਕਾਂ ਦੇ ਨਾਲ ਵੀ ਗੱਲਬਾਤ ਕਰ ਰਹੇ ਨੇ, ਤਾਂ ਆਮ ਵਰਗੇ ਹਾਲਾਤ ਹੁੰਦੇ ਹੋਏ ਜੋ ਕਿ ਨਜ਼ਰ ਆ ਰਹੇ ਨੇ। ਦੂਜੇ ਪਾਸੇ ਗੱਲ ਕੀਤੀ ਜਾਵੇ ਤਾਂ ਕਿਹੜੇ-ਕਿਹੜੇ ਜ਼ਿਲ੍ਹਿਆਂ ਦੇ ਵਿੱਚ ਸਕੂਲ ਬੰਦ ਨੇ, ਉਹ ਵੀ ਤੁਹਾਨੂੰ ਜਾਣਕਾਰੀ ਦੇ ਰਿਹਾ। ਸਰਹੱਦੀ ਜ਼ਿਲ੍ਹੇ, ਕਿਉਂਕਿ ਪੰਜਾਬ ਦੇ ਇਹ 6 ਸਰਹੱਦੀ ਜ਼ਿਲ੍ਹੇ ਨੇ ਜੋ ਕਿ ਪਾਕਿਸਤਾਨ ਦੀ ਸਰਹੱਦ ਦੇ ਬਿਲਕੁਲ ਨਾਲ ਲੱਗਦੇ ਨੇ। ਇਹਨਾਂ ਦੇ ਵਿੱਚ ਅੰਮ੍ਰਿਤਸਰ ਦੇ ਵਿੱਚ ਸਕੂਲ ਅੱਜ ਬੰਦ ਹੈ, ਗੁਰਦਾਸਪੁਰ ਦੇ ਵਿੱਚ ਅੱਜ ਸਕੂਲ ਬੰਦ ਰੱਖਣ ਦਾ ਫੈਸਲਾ ਲਿਆ ਗਿਆ ਹੈ। ਇਸੇ ਤਰ੍ਹਾਂ ਫਿਰੋਜ਼ਪੁਰ ਤੇ ਤਰਨਤਾਰਨ ਦੇ ਵਿੱਚ ਜ਼ਿਲ੍ਹਾ ਪ੍ਰਸ਼ਾਸਨ ਦੇ ਵੱਲੋਂ ਆਪਣੇ ਪੱਧਰ ਤੇ ਫੈਸਲਾ ਲਿਆ ਗਿਆ ਕਿ ਅੱਜ ਸਕੂਲ ਬੰਦ ਰੱਖੇ ਗਏ ਨੇ। ਪਠਾਨਕੋਟ ਤੇ ਇਸ ਤੋਂ ਇਲਾਵਾ ਫਾਜ਼ਿਲਕਾ, ਇਹ ਦੋਵੇਂ ਵੀ ਸਰਹੱਦੀ ਜ਼ਿਲ੍ਹੇ ਨੇ, ਇਹਨਾਂ ਜ਼ਿਲ੍ਹਿਆਂ ਦੇ ਵਿੱਚ ਵੀ ਸਕੂਲ ਬੰਦ ਨੇ। ਇਹਨਾਂ ਤੋਂ ਇਲਾਵਾ, ਇਹਨਾਂ ਸਰਹੱਦੀ ਜ਼ਿਲ੍ਹਿਆਂ ਤੋਂ ਇਲਾਵਾ ਹਾਲਾਂਕਿ ਬਾਕੀ ਜ਼ਿਲ੍ਹਿਆਂ ਦੇ ਵਿੱਚ ਸਕੂਲ ਅੱਜ ਖੁੱਲ੍ਹ ਚੁੱਕੇ ਨੇ।
ਤਾਂ ਉੱਥੇ ਏਅਰਪੋਰਟ ਦੀ ਗੱਲ ਕੀਤੀ ਜਾਵੇ, ਪੰਜਾਬ ਦੇ ਏਅਰਪੋਰਟ ਜੋ ਕਿ ਪਿਛਲੇ ਦਿਨ ਹੀ ਬੰਦ ਕਰਨ ਦਾ ਫੈਸਲਾ ਲਿਆ ਗਿਆ ਸੀਗਾ, ਇਹ 6 ਜਗ੍ਹਾਵਾਂ ਤੇ ਜੋ ਕਿ ਏਅਰਪੋਰਟ ਬੰਦ ਨੇ ਫਿਲਹਾਲ। ਅੰਮ੍ਰਿਤਸਰ, ਬਠਿੰਡਾ, ਆਦਮਪੁਰ ਵਾਲਾ ਹਵਾਈ ਅੱਡਾ, ਹਲਵਾਰਾ, ਪਠਾਨਕੋਟ ਤੇ ਲੁਧਿਆਣਾ ਦੇ ਵਿੱਚ ਜੋ 6 ਜਗ੍ਹਾਵਾਂ ਦੇ ਏਅਰਪੋਰਟ ਨੇ ਫਿਲਹਾਲ ਬੰਦ ਰਹਿਣਗੇ। ਉੱਥੇ ਰਾਜਸਥਾਨ ਦੀ ਗੱਲ ਕੀਤੀ ਜਾਵੇ ਤਾਂ ਬੀਕਾਨੇਰ, ਜੈਸਲਮੇਰ, ਕਿਸ਼ਨਗੜ੍ਹ ਤੇ ਉੱਤਰਲਾਈ, ਇੱਥੇ ਵੀ ਏਅਰਪੋਰਟ ਫਿਲਹਾਲ ਬੰਦ ਰਹਿਣਗੇ। ਫਿਲਹਾਲ ਇਹ ਜਿਹੜੀ ਕਿ ਰੋਕ ਹੈ, ਇਹ ਬੰਦ ਫਿਲਹਾਲ ਰੱਖੇ ਗਏ ਨੇ। J&K ਦੀ, ਜੰਮੂ ਕਸ਼ਮੀਰ ਦੀ ਗੱਲ ਕੀਤੀ ਜਾਵੇ ਤਾਂ ਅਵੰਤੀਪੁਰਾ, ਜੰਮੂ ਤੇ ਸ੍ਰੀਨਗਰ, ਇੱਥੇ ਵੀ ਅਜੇ ਏਅਰਪੋਰਟ ਬੰਦ ਰਹਿਣਗੇ ਕਿਉਂਕਿ